ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸ਼ਕਤੀਮਾਨ ਦਾ 2023 ਮਾਡਲ, 23-24, ਜੋ ਕਿ ਬਹੁਤ ਹੀ ਘੱਟ ਚੱਲਿਆ, ਜਿਵੇਂ 10 ਕੁ ਕਿੱਲੇ ਚੱਲਿਆ ਹੋਇਆ ਸੁਪਰ ਸੀਡਰ ਹੈ ਜੀ। ਸ਼ਕਤੀਮਾਨ ਸਭ ਤੋਂ ਸਿਰੇ ਦੀ ਕੰਪਨੀ ਦਾ ਸੁਪਰ ਸੀਡਰ ਹੈ ਜੀ। ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਸੁਪਰ ਸੀਡਰ ਦੀ, ਪੂਰਾ ਦਾ ਪੂਰਾ ਹੀ ਪਿਆ ਜੀ। ਬੈਕ ਸਾਈਡ ਤੋਂ ਦੇਖ ਸਕਦੇ ਹੋ, 8 ਫੁੱਟਾ ਜੀ। ਦੇਖੋ ਕੰਡੀਸ਼ਨ ਚੈੱਕ ਕਰੋ ਵੀਡੀਓ ਦੇ ਵਿੱਚ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ। ਇਹ ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ ਜੀ। ਜੇ ਕਿਸੇ ਵੀ ਵੀਰ ਨੇ ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਹੋਵੇ ਜਾਂ ਲੈਣਾ ਹੋਵੇ, ਜਾਂ ਕੋਈ ਵੀ ਸੁਪਰ ਸੀਡਰ 7 ਫੁੱਟਾ, 8 ਫੁੱਟਾ ਲੈਣਾ ਹੋਵੇ, ਵਿੱਚ ਕਟਾ ਕੇ ਵੀ ਤੁਸੀਂ ਲੈ ਸਕਦੇ ਹੋ। ਇਹ ਸੁਪਰ ਸੀਡਰ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ, ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਸੁਪਰ ਸੀਡਰ ਹੈ।